ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਤੇ ਕੀ ਹਾਲ ਚਾਲ ਤੇ ਹੋਪ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਫੇਰ ਆਇਆ ਨਵਾਂ ਵਲੌਗ ਦੇ ਨਵੇਂ ਦਿਨ ਨਾਲ ਸ਼ੁਰੂਆਤ, ਤੇ ਆਪਾਂ ਚੱਲੇ ਅੱਜ ਘੁੰਮਣ ਫਿਰਨ। ਤੇ ਅੱਜ ਸਾਡੇ ਬੰਦੇ ਦਾ ਹੈਗਾ ਕਿਸੇ ਦਾ ਬਰਥਡੇ, ਪਰ ਉਹਨੂੰ ਸਰਪ੍ਰਾਈਜ਼ ਦੇਣਾ ਆਪਾਂ, ਤੇ ਉਹਨੂੰ ਪਤਾ ਨਹੀਂ ਵੀ ਮੇਰਾ ਬਰਥਡੇ ਸੈਲੀਬ੍ਰੇਟ ਕਰਨਾ ਵਾ, ਤੇ ਉਹਨੂੰ ਸਰਪ੍ਰਾਈਜ਼ ਦੇਣਾ ਅੱਜ।
ਹੈਲੋ। ਹਾਂ,
ਤੇ ਅੱਜ ਨਾਈਟ ਦੀ ਪਾਰਟੀ ਚੱਲਣੀ ਫੇਰ, ਤੇ ਆਪਾਂ ਚੱਲੇ ਹੁਣ।
ਕਿੱਥੋਂ ਕਿੱਥੋਂ
ਮਿੱਤਰੋ, ਆ ਗਏ ਮਾਰਕੀਟ, ਤੇ ਸਾਡਾ ਥੋੜਾ ਜਿਹਾ ਰਹਿੰਦਾ ਸੀ ਸਮਾਨ ਲੈਣ ਵਾਲਾ, ਤੇ ਸਮਾਨ ਸਮੂਨ ਲੈ ਕੇ ਤੇ ਫਿਰ ਹੁਣ ਆਪਾਂ ਚੱਲਾਂਗੇ
ਹੂੰ
ਘੁੰਮਣ ਫਿਰਨ।
ਭਾਈ ਵੇਖ ਕੇ ਆਇਆ ਭਲਾ।
ਆਜੋ ਤੁਹਾਨੂੰ ਕਰਾਉਣੇ ਆ ਨਾਲ ਦਰਸ਼ਨ ਮੇਲੇ।
ਹੁਣ ਸਾਨੂੰ ਪਾਤੀ ਆਦਤ ਵਲੌਗ ਦੀ, ਹੁਣ ਨਹੀਂ ਪਿੱਛੇ ਹਟ ਸਕਦਾ। ਪੂਰਾ ਨਜ਼ਾਰਾ ਜੀ। ਗਾਣਾ ਲਾ ਗਾਣਾ।
ਆਂਦੇ ਵੀਡੀਓ ਸਿੰਘ ਸਾਡੀ ਵੀਡੀਓ ਬਣਾਉਂਦਾ ਆ। ਹਾਂ ਭਾਜੀ, ਕਿੱਦਾਂ ਦਾ ਲੱਗਾ ਵਿਊ ਫਿਰ?
ਬਹੁਤ ਵਧੀਆ ਵਾ।
ਬਹੁਤ ਘੈਂਟ ਆ ਨਾ? ਕਿੱਦਾਂ ਦਾ ਭਾਈ ਲੱਗਾ ਵਿਊ ਫਿਰ?
ਬਹੁਤ ਸੋਹਣਾ।
ਘੈਂਟ ਵਾ। ਚੜਾਈ ਵਾਹਵਾ ਹੀ ਪੈਂਦੀ ਹੋਣਾ ਇੱਥੋਂ। ਇੱਧਰ ਭਾਜੀ ਭਾਜੀ ਵੀ ਸੈਲਫੀਆਂ ਲੈ ਰਹੇ ਆ। ਤੇ ਭਾਜੀ ਮੇਰੀ ਬਣਾਵਾ ਵੀਡੀਓ। ਇੱਧਰ ਕਿੱਦਾਂ ਦਾ ਲੱਗਾ ਯਾਰ ਵਿਊ?
ਅੱਜ ਰੌਣਕ ਉਦੋਂ ਨਹੀਂ ਰੌਣਕ।
ਰੌਣਕ ਬੜੀ ਅੱਜ, ਉਹ ਹੈ ਨਹੀਂ ਕੋਈ ਇੱਥੇ।
ਹੈਂ?
ਉਹ ਨਹੀਂ ਹੈਗਾ। ਹਾਂਜੀ ਮਿੱਤਰੋ, ਹਾਂਜੀ ਆਪਾਂ ਨੂੰ ਮਿਲ ਗਈ ਜਗ੍ਹਾ ਬੈਠਣ ਵਾਸਤੇ ਤੇ ਜਗ੍ਹਾ ਹੈ ਨਹੀਂ ਸੀ, ਤਰਲੇ ਤੁਰਲੇ ਮਾਰ ਕੇ ਰਿਕੁਐਸਟਾਂ ਕਰਕੇ ਜਗ੍ਹਾ ਬਣਾਈ ਆ ਤੇ ਰਸ਼ ਹੀ ਬਹੁਤ ਜ਼ਿਆਦਾ। ਤੇ ਆਪਾਂ ਪਹੁੰਚ ਗਏ ਆ ਲੋਕੇਸ਼ਨ ਤੇ ਤੇ ਆਪਾਂ ਹੁਣ ਚੱਲੋਗੇ ਇੱਥੇ ਪਾਰਟੀ। ਤੇ ਆਹ ਭਾਜੀ ਹੁਣੀ ਆਂਦੇ ਉੱਚੀ ਬੋਲੋ, ਆਵਾਜ਼ ਨਹੀਂ ਸੁਣਦੀ ਸਾਨੂੰ।
ਆਵਾਜ਼ ਨਹੀਂ ਸੁਣਨੀ, ਫਿਰ ਤੁਹਾਡਾ ਵਲੌਗ ਵਧੀਆ ਨਹੀਂ ਬਣਨਾ।
ਅੱਛਾ ਅੱਛਾ।
ਤੁਸੀਂ ਵੋਲੀਅਮ ਨੂੰ ਅਪ ਰੱਖਣਾ।
ਹਾਂਜੀ ਹਾਂਜੀ, ਠੀਕ ਹੈ।
ਸਾਰਿਆਂ ਨੂੰ ਪਤਾ ਲੱਗੇ ਕਿ
ਹਾਂਜੀ, ਇਹ ਭਾਜੀ ਹੁਣੀ ਉੱਥੋਂ ਜਰਮਨ ਤੋਂ ਪੜ੍ਹਾਈ ਕਰਕੇ ਆਏ ਆ ਤੇ ਪਰ ਹੁਣ ਨਾਲ ਲਾਇਸੈਂਸ ਉਸੈਂਸ ਬਣਾਇਆ ਇਹਨਾਂ ਦਾ ਤੇ ਉਹਨਾਂ ਟਰੱਕ ਚਲਾਉਣਾ ਇਹਨਾਂ ਨੇ। ਤੇ ਇਹਨਾਂ ਦੇ ਭਾਈ ਉਹਨਾਂ ਦੀ ਬਹੁਤ ਪੜ੍ਹਾਈ ਹਾਈ ਫਾਈ ਆ।
ਇਹਨਾਂ ਨੇ ਮੈਨੂੰ ਅੱਜ ਆਂਦੇ ਤੁਹਾਨੂੰ ਸਪੈਸ਼ਲ ਘੁਮਾ ਫਿਰਾ ਕੇ ਲਿਆਉਣਾ, ਇਸ ਛੁੱਟੀਆਂ ਦਾ ਲਾਹਾ ਲੈ ਰਹੇ ਸੀ।
ਘੁਮਾ ਫਿਰਾ ਕੇ। ਹਾਂਜੀ ਹਾਂਜੀ।
ਤੇ ਇੱਥੇ ਆਏ, ਸਾਨੂੰ ਜਗ੍ਹਾ ਨਹੀਂ ਮਿਲੀ।
ਜਗ੍ਹਾ ਨਹੀਂ ਮਿਲੀ।
ਤੇ ਹੁਣ ਅਸੀਂ ਰਿਕੁਐਸਟ ਕੀਤੀ ਇਹਨਾਂ ਦੀ ਤੇ ਉਹਨਾਂ ਸਾਨੂੰ ਜਗ੍ਹਾ ਦੇ ਦਿੱਤੀ ਗੱਡੀ ਪਿੱਛੇ ਕਰਕੇ।
ਜਗ੍ਹਾ ਦਿੱਤੀ ਆ। ਹਾਂਜੀ।
ਤੇ ਅਸੀਂ ਹੁਣ ਆਪਦਾ
ਤੇ ਆ ਸਾਡੀ ਦੂਜੀ ਉਹ ਨੂਰਾ ਫਤਿਹ ਅਲੀ ਖਾਨ ਦਈ ਆ ਚਦਾਈਆਂ ਵਿਛਾਉਣ ਆਹ ਤੇ ਬਾਕੀ ਹੁਣ ਤਿਆਰੀ ਸ਼ਿਆਰੀ ਹੋ ਰਹੀ ਆ, ਬਾਕੀ ਦੇਖਦੇ ਆ ਕਿ ਕੀ ਬਣਦਾ।
ਨਹੀਂ, ਉਹ ਪੀਲੇ ਚ ਉਹ ਚਿੱਟੇ ਚ ਹਾਂ ਇਹ ਚ।
ਆ ਵੀ ਮੁੰਡੇ ਆਪਣੇ ਆ।
ਆ ਮਸਾਲੇ ਆ ਨਾ, ਮਸਾਲੇ ਇੱਕ ਨਾ ਉਹ ਗਲਾਸੀਆਂ ਰਹਿ ਗਈਆਂ। ਮੈਂ ਤੈਨੂੰ ਕਦੋਂ ਪੁੱਛਿਆ ਸੀ ਕੱਚ ਦੀਆਂ, ਮੈਂ ਗਲਾਸ
ਉਹ ਨਹੀਂ, ਕੱਚ ਦੀਆਂ ਹੀ ਰਹਿਣ ਦੇ ਗੋਪੀ ਆਹ।
ਸਮਾਰ ਓਏ।
ਕਰ ਦੋ ਸਵਾਲ।
Happy birthday to you, happy birthday to you.
ਦੱਸਦੇ ਦੱਸਦੇ, ਇੱਕ ਮਿੰਟ ਦੱਸਦੇ ਕਿਹਦਾ ਵਾ।
ਉਹਨੇ ਪਹਿਲਾਂ ਡੱਬਾ ਖੋਲਣੇ ਪੈਣਾ।
ਇਹਨੇ ਦੱਸਿਆ ਨਹੀਂ ਸੀ।
ਆਏ ਲਾਈਫ ਲਾਈਨ, ਲਾਈਫ ਲਾਈਨ।
ਵਿੱਕੀ, ਏਦਾਂ ਕਰ, ਫੋਟੋ ਖਿੱਚ ਲੈ ਭਾਬੀ ਵਿੱਕੀ। ਪਾ ਦੇ ਦੱਸ ਭਾਵਾਂ ਆ ਕੀ ਫੋਟੋ ਹੁਣੇ ਪਾ। ਨਹੀਂ ਨਹੀਂ ਨਹੀਂ, ਵਿੱਚ ਨਹੀਂ, ਕੱਟ ਨਹੀਂ। ਤੁਹਾਡਾ ਤੁਹਾਡਾ ਬਹੁਤ ਬਹੁਤ ਮਿਹਰਬਾਨੀ। ਪਹਿਲਾਂ ਭਾਬੀ ਨੂੰ ਪਾ ਹੁਣੇ ਹੀ।
ਆਡੇ
ਆ ਸਪਰੇ ਵੀ ਮੈਨੂੰ ਸਪਰੇ ਮੈਂ ਹੀ ਰੱਖਾਂ ਆਪਣੇ ਕੋਲ।
ਹੈਪੀ ਬਾਰਬੀਕਿਊ ਤਾਂ ਆਪਣਾ ਪਹੁੰਚ ਗਿਆ।
ਨਹੀਂ ਪਾਉਣੀ।
ਉਹ ਝੱਗ ਝੱਗ ਨਹੀਂ ਪਾਉਣੀ, ਝੱਗ ਨਹੀਂ ਪਾਉਣੀ।
ਮੁੜ ਕੇ ਫਿਰ ਨਾ ਤੰਜਲਾ।
ਨਹੀਂ ਨਹੀਂ, ਨਹਾਉਣਾ ਕੀ ਆਪਾਂ ਕਰਨਾ?
ਨਹੀਂ, ਉਹ ਹੀ ਆ ਸਪਰੇਅ।
ਘਰੇ ਜਾ ਕੇ ਪਾ ਲਿਓ ਘਰੇ।
ਨਹੀਂ ਨਹੀਂ ਨਹੀਂ, ਦਾੜੀ ਤੇ ਰੁਮਾਲ ਬੰਨ ਲਓ ਮੜਿਆ।
ਉਹ ਨਹੀਂ ਨਹੀਂ, ਝੱਗ
ਉਹ ਨਹੀਂ ਹੁੰਦਾ ਯਾਰ।
ਸਾਫ਼ ਹੋ ਜਾਂਦੀ ਹੈ।
ਉਹ ਨਹੀਂ ਓਏ, ਫੂਕ ਮਾਰ ਲੈ, ਫੂਕ।
ਕਮਲ ਪਾ ਦੇ, ਕਮਲ ਪਾ ਦੇ, ਕਮਲ ਪਾ ਦੇ, ਕਮਲ ਪਾ ਦੇ।
ਉਹ ਨਹੀਂ।
ਨਹੀਂ, ਮੂੰਹ ਤੇ ਮੂੰਹ ਤੇ ਨਹੀਂ ਪਾਉਣੀ, ਮੂੰਹ ਤੇ ਨਹੀਂ ਪਾਉਣੀ।
ਜਲਦੀ ਨਾ ਬਾਬਾ, ਬੰਦ ਕਰ।
ਤੇਰਾ ਸਪਾਈਡਰਮੈਨ ਬਣ ਗਿਆ।
ਬਸ ਕਰ, ਬਸ ਕਰ, ਜ਼ਿਆਦਾ ਲਿਬੜ ਜਾਣਾ ਸੀ।
ਭਰਾਵਾ, ਤੇਰੇ ਕਰਕੇ ਤੇ ਟਿਸ਼ੂ ਲਿਆਂਦੇ। ਨੋ ਨੋ ਪ੍ਰੋਬਲਮ, ਆਈ will
vlog ਪਾ ਦੇ।
ਹੋਈ ਨਹੀਂ ਸਾਫ, ਹੋਈ ਨਹੀਂ ਸਾਫ, ਕੁਛ ਨਹੀਂ ਹੁੰਦਾ, ਹੋਈ ਨਹੀਂ ਸਾਫ, ਕੋਈ ਚੱਕਰ ਨਹੀਂ ਆ।
ਆ ਫੜਾਓ ਟਿਸ਼ੂ।
ਬਚੋ ਬਚੋ, ਸਾਨੂੰ ਬਚਾਓ।
ਬਚੋ ਬਚੋ ਬਚੋ, ਸਾਨੂੰ ਵੀ ਬਚਾਓ ਨਾਲ।
ਓਏ ਸਾਨੂੰ ਵੀ ਸਾਫ।
ਆਹ ਵੇ ਤੇਰੇ ਕਰਕੇ ਲਿਆਂਦੇ।
ਉਹਨਾਂ ਟਿਸ਼ੂ ਹੈਗੇ ਆ ਉਹਦੇ।
ਓਏ ਟਿਸ਼ੂ ਇਸੇ ਕਰਕੇ ਲਿਆਂਦੇ। ਓਏ ਓਏ, ਸਾਨੂੰ ਵੀ ਪਿਆਉਂਦਾ ਈ।
ਮਾਰ ਮਾਰ ਤੇਰੀ।
ਓਹੋ
ਨਾ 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 ਨਾ।
ਓ ਵੀਰ,
ਓ ਓ ਲੈ ਲੈ, ਉਹ ਲੱਗੂਗਾ ਮੁੜ ਕੇ ਉੱਥੇ।
ਹਾਂ ਨੂਰਾ ਫਤਿਹ ਅਲੀ ਖਾਨ ਵੀ ਰੈਡੀ ਗਈ ਸਾਡੀ ਅੱਜ।
ਮੇਰੇ ਪੁੱਤ ਮੇਰੇ ਨਾਲ ਨਾ ਬਣਿਆ ਸੀ
ਇੱਧਰ ਸਾਡੀ ਨੂਰਾ ਵੀ ਰੈਡੀ ਗਈ, ਨੂਰਾ ਵੀ
ਪੂਰਾ ਇਦਾਂ ਤੇ ਮੈਂ ਕਦੀ ਯਾਰ ਮਨਾਇਆ ਨਹੀਂ ਆਪਣਾ ਨਹੀਂ।
ਹਾਂ ਵੇਖ ਲਾ ਵੀ। ਨਹੀਂ ਹਟਿਆ ਵੀ, ਨਹੀਂ ਹਟਿਆ ਵੀ। ਪਾ ਹੋਰ
ਆ ਗਾਂਧੀ ਪਾਤਾ ਯਾਰ।
ਇਹ ਪਾਣੀ ਦਾ ਸੁੱਕ ਗਿਆ।
ਮਾੜੀ।
ਇਦਾਂ ਤਾਂ ਕਦੀ ਮੈਂ ਆਪਣਾ ਨਹੀਂ ਯਾਰ ਮਨਾਇਆ।
ਤੇ
ਹੋਰ ਨਾ ਪਾਇਓ, ਹੋਰ ਨਾ ਪਾਇਓ।
ਵੀਡੀਓ ਜਦੋਂ ਬਣਾਈ ਆਪਾਂ ਸ਼ੁਰੂ ਹੀ ਆਉਣ ਲੱਗਿਆ, ਭਲਾ ਕੀ ਕਿਹਾ ਸੀ ਉਦੋਂ, ਪਤਾ ਨੀ ਲੱਗਾ।
ਮੈਂ ਭਾਜੀ ਆਹ ਲੱਗ ਗਿਆ ਕਿ ਨਹੀਂ ਇਹਨੂੰ।
ਕੋਈ ਗੱਲ ਨਹੀਂ।
ਚਲੋ ਨਹਾ ਕੇ ਆਈਏ ਘਰੋਂ।
ਆਹੋ ਨਾ ਗਈ ਮੁੜ ਕੇ ਜਗ੍ਹਾ ਮੱਲੀ ਜਾਵੇ ਆਉਂਦੇ ਨੂੰ।
ਗੋਪੀ ਕੋਈ ਪਾਰਟੀ ਹੈ। ਆ ਬੜੀ।
ਪੱਗ ਉਹ ਹੈ ਨਾ ਸਾਫ, ਉਹ ਝੱਗ ਜੀ ਹੁੰਦੀ ਹੈ ਕਿਹੜਾ ਵੀ।
ਉਹ ਚਲੋ ਛੇਤੀ ਛੇਤੀ ਕੱਟੋ ਓਏ, ਮੁੜ ਕੇ ਫਿਰ ਕੱਟੀਏ।
ਹੁਣ ਅਸੀਂ ਸਾਫ਼ ਕਰੋ, ਸਾਫ਼ ਕਰੋ, ਸਾਫ਼।
ਹਾਂ ਭਾਈ, ਕੇਕ ਭੱਜ ਗਿਆ ਉਦਾਂ।
ਕੇਕ ਬਚਾਤਾ, ਕੇਕ ਬਚਾਇਆ।
ਕੇ ਭਾਈ ਬਚਾਉਣ ਗਿਆ ਸੀ ਨਾ।
ਇਧਰ ਮੈਂ ਉਦਾਂ ਹੀ ਰਗੜਿਆ ਗਿਆ ਵਾਂ, ਪਾਸੇ ਖੜਾ ਹੀ।
ਬਾਰਿਸ਼ ਹੈ।
ਇਹ ਇਸਕਾ birthday ਥਾ।
ਚਿਕਾਨੀ ਵੇਖਿਆ ਤੈਨੂੰ ਕਿਤੇ ਇਹ ਦਿੱਤੀ ਹੈ ਚਿਕਾਨੀ।
ਤੂੰ ਕਹਿੰਦਾ ਸਾਈਡ ਤੋਂ ਮਾਰਦਾ, ਕਿਹੜੀ ਸਾਈਡ ਤੋਂ ਮਾਰਦਾ? ਆ ਮਾਰਦਾ।
ਹਾਂ ਲੱਗਿਆ ਪਤਾ ਕਿਹੜੀ ਸੈਂਤ ਮਾਰੀ ਆ।
ਸਾਲੇ ਦਾੜੀ ਚ ਵੜ ਗਈ।
ਨਹੀਂ ਨਹੀਂ, ਉਹ ਹੋਇਆ ਨਾ ਟਿਸ਼ੂ, ਉਹ ਪਾਣੀ ਆ, ਸਾਫ ਆ।
ਨਹੀਂ, ਆ ਲੈਣ ਜੀ ਨਹੀਂ ਲੱਥਦੀ। ਨਹੀਂ, ਇਹ ਵਧੀਆ ਸਮਾਂ, ਇਹ ਲੱਥ ਜਾਂਦੀ ਆ। ਉਹ ਝੱਗ ਵਾਲੀ ਗੋਪੀ ਉਹ ਹੀ, ਇਹ ਨਹੀਂ ਆ।
ਆਹ ਧਾਗਾ ਇਹ ਕਿੱਥੋਂ ਲਿਆਂਦਾ ਜੇ?
ਉਹ ਵੇਖੀ, ਕੇਕ ਬਚਾਇਓ।
ਇਹ ਧਾਗਾ ਕਿੱਥੋਂ ਨਿਕਲਿਆ? ਇਹ ਮੈਨੂੰ ਲੱਗਦਾ ਗਲਤ ਭੁਲੇਖਣਾ ਹੀ ਆ ਗਈ।
ਤੇ ਆਹ ਇਦਾਂ ਮਾਰ।
ਥੋੜਾ ਕਾਰ ਦੀਆਂ ਚਾਬੀਆਂ ਇੱਕੋ ਥਾਂ ਰੱਖ ਲਓ ਯਾਰ, ਜਿੱਥੇ ਰੱਖਣੀਆਂ।
ਹੈਂ ਹੁਣ ਝੱਗਾਂ ਪਾ ਕੇ ਤੇ ਹੁਣ ਆਪ ਸਾਫ਼ ਕਰਨ ਦੇ ਆ।
ਮੈਂ ਐਵੇਂ ਬਹਿ ਗਿਆ ਇੱਥੇ ਆ ਕੇ।
ਖੁਦ ਝੱਗ ਖੁਦ ਝੱਗਾਂ ਪਾ ਕੇ ਤੇ ਖੁਦ ਹੀ ਸਾਫ਼।
ਤੇਲ ਵੀ ਗਰਮ ਹੋ ਗਿਆ ਈ। ਚੜ ਗਿਆ ਤੇ ਸ਼ਰਟ ਬਦਲਣੀ ਹੈਗੀ ਉਹ।
ਭਾਜੀ
ਨਹੀਂ ਨਹੀਂ, ਛੱਟ ਇਹ ਕੀ ਆ, ਪਾਣੀ ਸੁੱਕ ਜਾਣੀ ਹੈ ਨਾ।
ਕਿੱਦਾਂ ਦਾ ਲੱਗਾ
ਯਾਰ ਗੋਪੀ, ਇਹ ਉਹ ਨਹੀਂ ਜਿਹੜੀ ਗੱਲ ਤੇਰੇ ਮਾਰੀ।
ਆਏਗਾ ਨਾ ਯਕਦਮ ਠੰਡਾ ਹੋ ਜਾਣਾ।
ਮੈਨੂੰ ਇਹ ਸੀ ਵੀ ਇਹ ਅੱਗ ਵੀ ਫੜਦੀ ਕਿਤੇ, ਅੱਗ ਲਾ ਕੇ ਦੂਜੀ ਅੱਗ ਲੱਗੀ ਆ ਮੋਮਬੱਤੀ ਜੀ ਤੇ ਕਦੇ।
ਉਹਦਾ ਵੀ ਖਵਾ ਦੇ।
ਭਾਈ? ਕਰਦਣਾ ਵਾ ਅੱਜ ਜ਼ਬਾਨ ਤੇ।
ਮੂੰਹ ਤੇ ਨਾ ਲਾਈ ਲਾ, ਮੂੰਹ ਤੇ ਨਾ ਲਾਈ, ਹੁਣ ਬਾਹਾਂ ਨਹੀਂ ਲੈਣਾ।
ਨਹੀਂ ਨਹੀਂ, ਮੂੰਹ ਤੇ ਨਹੀਂ,
ਹਾਂ ਮੂੰਹ ਤੇ ਜ਼ੋਰ ਲਾਉਣਾ ਲੱਗ ਗਿਆ ਹੁਣ ਤੇ।
ਇੱਕ ਪੀਸ ਕੱਢ ਦੋ ਸਾਰੇ ਵਿੱਕੀ ਨੂੰ ਖਵਾਈ ਦੋ।
ਮੂੰਹ ਤੇ ਨਾ ਲਾਇਓ, ਇਹ ਦੂਜੀ ਮਹਿੰਗਾ ਬੜਾ ਜੀ।
ਮਹਿੰਗਾ ਕੋਈ ਨਹੀਂ
ਸਵਾਦ ਬੜਾ ਵਾਕਿਆ ਹੀ ਮਹਿੰਗਾ ਵਾਕਿਆ
ਕੇਕ ਦਾ ਲਾਸਟ ਤੇ ਖਾਣਾ
ਹੈ। ਚਲੋ ਚੀਰੋ ਇਹਨਾਂ ਇਹਨੂੰ।
ਨਾ ਚੀਰੋ। ਨੂਰਾ ਫਤਿਹ ਅਲੀ ਖਾਨ ਗਾਂ ਨਹੀਂ ਹੁੰਦੀ।
ਵਿੱਕੀ, ਆ ਲਾ, ਆ ਖਾ ਵਿੱਕੀ ਸਗੋਂ, ਆ ਲਾਈਫ ਲਾਈਨ ਆ ਖਾ ਵਿੱਕੀ, ਫੜ ਯਾਰ।
ਲਾਈਫ ਲਾਈਨ ਖਾ ਤੂੰ ਸਾਰੀ। ਉਹ ਮੈਂ
ਹਾਂ ਜਿਹੜੀ ਚੀਜ਼ ਖਾਣ ਵਾਲੀ ਆ ਉਹ ਖਾਓ ਨਾ।
ਓ ਯਾਰ ਭਰਾਵਾ, ਇਦਾਂ ਖਵਾ ਦਿੰਦੇ ਆ।
ਮੈਂ ਇਦਾਂ ਦਾ ਕਦੇ ਨਹੀਂ ਕੇਕ ਖਾਦਾ।
ਆਹੋ
ਚੱਲ ਵੀ ਕਾਟਦੇ ਹੁਣ ਯਾਰ, ਕਿਵੇਂ ਆਪਾਂ ਕਾਰਵਾਈ ਉਧਰ ਸ਼ੁਰੂ ਕਰੀਏ।
ਚਲੋ ਕੱਟ ਲੋ।
ਹਾਂ,
ਕਿੱਦਾਂ ਖਾਣਾ ਏ?
ਹੱਥਾਂ ਨੇ
ਹੱਥਾਂ ਨਾਲ
ਮੈਂ ਕਿਹਾ ਇੱਧਰ ਚਾਰ ਜਣੇ ਇੱਧਰ ਆ ਜਾਓ, ਚਾਰ ਜਣੇ ਉੱਧਰ ਹੋ ਜਾਓ।
ਹੱਥਾਂ ਨਾਲ ਆ ਆਪਾਂ ਚਾਰ ਜਣੇ ਇੱਧਰ ਨਹੀਂ, ਵੱਢ ਲੋ।
ਹੱਥਾਂ ਨਾਲ ਨਹੀਂ ਗੋਭੀ ਖਾਦਾ ਜਾਣਾ।
ਤੇਲ ਵੀ ਗਰਮ ਹੋ ਗਿਆ ਵਾ।
ਕੋਈ ਨਹੀਂ, ਮੈਂ ਕਰਦਾ।
ਚਲੋ ਵੱਢ ਲੋ। ਉਹ ਆ ਜਾ ਇੱਧਰ।
ਲਾ ਹੋ ਗਿਆ ਵਾ ਗੋਭੀ। ਆਵੇ
ਕਰ ਇੱਕੋ ਹੀ ਆ, ਕਰ ਤਾਂ ਫੜੀ ਲਾਓ।
ਕਰਦਾਂ ਨੇ ਬਹੁਤ ਹੋਣੀਆਂ, ਦੋ ਤਿੰਨ ਲਿਆਂਦੀਆਂ ਇਸੇ ਕਰਕੇ।
ਉੱਪਰ ਦੀ ਲੰਘੀ ਜਾਂਦਾ।
ਇੱਥੇ ਹੱਥਾਂ ਨਾਲ ਟਿਸ਼ੂ ਲੈ ਲਓ ਥੋੜਾ। ਹੁਣ ਬੰਦ ਕਰ ਲੈ ਵਲੌਗ ਓਏ, ਮੂੰਹ ਮਾਰ।
ਆਹ ਚੀਜ਼ ਖਾਣ ਵਾਲੀ ਹੈ।
ਅਰਬੀ ਸ਼ੇਰ ਗੱਲ ਵਧੀਆ ਦਾ ਬੰਦਾ ਜਿਹੜਾ ਸਾਡੇ ਪਿੰਡਾਂ ਵਾਲਾ।
ਟੇਕ ਗਏ ਲੋਕੀ ਹੁਣ।
ਲੋ ਵੀ ਮਿੱਤਰੋ, ਹੋ ਗਈ ਤਿਆਰੀ ਜਾਣ ਦੀ। ਉਹ ਬੰਦੇ ਬਈ ਜਾਂਦੇ ਗੱਡੀ 'ਚ ਤੇ ਆਪਾਂ ਹੁਣ ਚੱਲੇ ਆਂ ਘਰ ਵੱਲ ਨੂੰ। ਹਾਂ ਵੀ ਮਿੱਤਰੋ, ਚੱਲ ਵੀ।
ਕਾਕੇ ਜਿੱਦਾਂ ਆਉਂਦੇ ਹੋਣਗੇ ਉਧਰ ਵੇਖ। ਇਹ ਸਾਈਕਲ ਦੂਜੇ ਆ।
ਸਾਈਕਲ ਗਿਰਾਂ ਵੇਖ, ਇਹਨੂੰ ਪਤਾ ਲੱਗਣਾ।
ਕਿਉਂ ਨਹੀਂ ਪਤਾ ਲੱਗਣਾ, ਚਲਾ ਕੇ ਨਾ ਵੀਰ ਜੀ ਵੀ ਨਿਕਲੂਗੀ ਉਹਦੇ ਕੈਮਰੇ ਦੀ।
ਪਰ ਲੱਗਦਾ ਕਿ ਉਹ ਨਾ ਲੱਗਦਾ, ਪਰ
ਬਹਿ ਜਾ।
ਚਲੇ
ਜਾਗੋ ਲਾੜੀ ਚੜ ਹੋਇਆ ਹੁਣ ਹੁਣ
ਇਧਰੇ ਪਹਾੜਾਂ 'ਚ ਪਏ ਬਣਾਉਂਦੇ ਵੀਡੀਓ।
ਵਲੌਗ ਅਪਲੋਡ ਕਰਨ ਤੋਂ ਪਹਿਲਾਂ ਸਾਨੂੰ ਦਿਖਾ ਲਿਆ ਕਰ।
ਹੈਂ।
ਇਹ ਕੀ?